ਵੀਗਨ ਖਾਣੇ ਦੀ ਕਰਦੇ ਹਾਂ, ਵੈਜੀਟੇਰੀਅਨ, ਫੁੱਲ ਵੈਜੀਟੇਰੀਅਨ, ਵੈਸ਼ਨੂੰ ਖਾਣੇ ਦੀ, ਜਿਹੜੇ ਦੁੱਧ ਵੀ ਨਹੀਂ ਯੂਜ਼ ਕਰਦੇ। ਵੀਗਨ ਖਾਣਾ ਕੀ ਹੁੰਦਾ ਹੈ, ਕਿ ਬੁਢਾਪੇ ਦੇ ਵਿੱਚ ਵੀਗਨ ਬਣਨਾ ਅਕਲਮੰਦੀ ਹੈ, ਇਹਦਾ ਜ਼ਿਕਰ ਕਰਦੇ ਹਾਂ। Nick Erickson ਉਹਨਾਂ ਦੀ ਕਲਮ ਦੇ ਵਿੱਚੋਂ ਇਹ ਗੱਲਬਾਤ ਤੇ ਮੈਂ ਤੁਹਾਡਾ ਦੋਸਤ Bhupinder Bharaj, Doaba Radio ਦਾ ਮੰਚ। ਇੱਕ ਪਲੇਟ ਦੇ ਵਿੱਚ ਕਿੰਨਾ ਕੁ ਖਾਣਾ ਮਾਸ ਮੁਕਤ ਹੋਣਾ ਚਾਹੀਦਾ ਹੈ, ਇਹ ਹਮੇਸ਼ਾ ਇੱਕ ਵੱਡਾ ਸਵਾਲ ਰਹਿੰਦਾ ਹੈ। ਕੁਝ ਲੋਕ ਅਕਸਰ ਵੀਗਨ ਖਾ ਖਾਣੇ ਦੇ ਜਿਹੜੇ ਨੇ ਗੁਣ ਜ਼ੋਰ ਸ਼ੋਰ ਦੇ ਨਾਲ ਗਾਉਂਦੇ ਨੇ ਕਿ ਭਾਈ ਇਹ ਤਾਂ ਅੱਤ ਹੈ ਚੀਜ਼, ਜਿਹੜੇ ਵੈਜੀਟੇਰੀਅਨ ਨੇ, ਅਸੀਂ ਮੀਟ ਮਾਸ ਮੱਛੀ ਨਹੀਂ ਖਾਂਦੇ ਤੇ ਅਸੀਂ ਵੈਜੀਟੇਰੀਅਨ ਆ, ਪਰ ਉਹਨਾਂ ਦੀ ਖੁਰਾਕ ਜਿਹੜੀ ਹੈ ਕਿੰਨੀ ਹੈਲਥੀ ਹੋਣੀ ਚਾਹੀਦੀ ਹੈ, ਕਿੰਨੀ ਐਕਸਪੈਂਸਿਵ ਹੈ, ਜੋ ਪ੍ਰੋਟੀਨ ਹੋਰ ਸਾਰੀਆਂ ਚੀਜ਼ਾਂ ਨੇ, ਗਰੀਸ ਨੇ, ਜਾਂ ਇੱਕ ਕਹਿ ਸਕਦੇ ਹੋ ਕਿ ਆਪਣਾ ਚੰਗੀਆਂ ਚੀਜ਼ਾਂ ਜਿਹੜੀਆਂ ਹੈਲਥੀ ਸਾਨੂੰ ਵਿਟਾਮਿਨ ਚਾਹੀਦੇ ਹੈ, ਉਹ ਸਾਰੇ ਤੁਹਾਡੇ ਖਾਣੇ 'ਚੋਂ ਹੀ ਪੂਰੇ ਹੋਣੇ ਹੈ। ਕੁਝ ਲੋਕ ਅਕਸਰ ਵੀਗਨ ਖਾਣੇ ਦੇ ਗੁਣ ਜਿਹੜੇ ਨੇ ਜ਼ੋਰ ਸ਼ੋਰ ਦੇ ਨਾਲ ਗਾਉਂਦੇ ਨੇ, ਪਰ ਉੱਥੇ ਹੀ ਕੁਝ ਲੋਕ ਇਸ ਨੂੰ ਲੈ ਕੇ ਸਾਵਧਾਨੀ ਵੀ ਵਰਤਦੇ ਨੇ। ਸਭ ਤੋਂ ਪਹਿਲਾਂ ਇਹ ਸਪਸ਼ਟ ਕਰ ਦੇਣਾ ਚਾਹੀਦਾ ਹੈ, ਕਰ ਦਿੰਦੇ ਹਾਂ ਕਿ ਵੀਗਨ ਖਾਣਾ ਅਸਲ ਦੇ ਵਿੱਚ ਹੁੰਦਾ ਕੀ ਹੈ। ਵੀਗਨ ਖਾਣੇ ਦਾ ਮਤਲਬ ਹੁੰਦਾ ਹੈ ਕਿ ਤੁਸੀਂ ਸ਼ਾਕਾਹਾਰੀ ਤਾਂ ਹੋ ਹੀ, ਯਾਨੀ ਕਿ ਵੈਜੀਟੇਰੀਅਨ, ਇਹ ਉਹਦੀ ਉੱਤਰੀ ਹੋਰ ਉੱਪਰਲੀ ਸਟੇਜ ਹੈ। ਇੱਥੋਂ ਤੱਕ ਕਿ ਦੁੱਧ, ਦਹੀਂ, ਘਿਓ, ਮੱਖਣ, ਲੱਸੀ, ਮਲਾਈ ਤੇ ਪਨੀਰ ਵੀ ਖਾਣਾ ਛੱਡ ਗਏ ਹੋ। ਇਸ ਦੇ ਵਿੱਚ ਸ਼ਹਿਦ ਤੱਕ ਛੱਡਣਾ ਪੈ ਜਾਂਦਾ ਹੈ। ਇੱਥੇ ਇਹ ਵੀ ਕਿਉਂਕਿ ਉਹ ਕੀਟਾਣੂ ਹੁੰਦੇ ਨੇ ਨਾ, ਉਹ ਵੀ ਤਾਂ ਇੱਕ ਮੀਟ ਹੀ ਹੈ ਨਾ, ਜਿਹੜੇ ਅਸੀਂ ਨੰਗੀ ਅੱਖ ਦੇ ਨਾਲ ਨਹੀਂ ਦੇਖ ਸਕਦੇ। ਇੱਥੇ ਇਹ ਵੀ ਬਹਿਸ ਹੋ ਜਾਂਦੀ ਹੈ ਕਿ ਸ਼ਾਕਾਹਾਰੀ ਸਾਰੇ ਲੋਕ ਲੋਕਾਂ ਦੇ ਲਈ, ਖਾਸ ਕਰਕੇ ਬਜ਼ੁਰਗਾਂ ਦੇ ਲਈ ਸਿਹਤਮੰਦ ਖੁਰਾਕ ਹੈ ਜਾਂ ਨਹੀਂ ਹੈ। ਹਾਲ ਹੀ ਦੇ ਵਿੱਚ B M C medicine journal ਦੇ ਵਿੱਚ ਛਪੀ ਹੈ ਇਹ ਰਿਪੋਰਟ। ਵਿਵਾਦਿਤ ਖੋਜ ਦੇ ਵਿੱਚ ਸ਼ਾਕਾਹਾਰੀ ਭੋਜਨ ਦੇ ਜੈਵਿਕ ਉਮਰ ਤੇ ਪੈਣ ਵਾਲੇ ਸੰਭਾਵੀ ਲਾਭਾਂ ਦੇ ਉੱਤੇ ਰੋਸ਼ਨੀ ਪਾਈ ਹੈ, ਜੋ ਉਮਰ ਵਧਣ ਦੀ ਸੰਭਾਵਨਾ ਪ੍ਰਕਿਰਿਆ ਨੂੰ ਹੌਲੀ ਕਰ ਸਕਦਾ ਹੈ। ਵੱਖ-ਵੱਖ ਖੁਰਾਕਾਂ ਦੇ ਪ੍ਰਭਾਵਾਂ ਦੇ ਉੱਤੇ ਨਜ਼ਰ ਰੱਖਣ ਵਾਲੇ ਕਈ ਅਧਿਐਨਾਂ ਵਾਂਗ ਹੀ ਕੁਝ ਮਾਹਰਾਂ ਨੇ ਇਹ ਸਿੱਟਿਆਂ ਦੇ ਨਾਲ ਸਾਵਧਾਨੀ ਵਰਤਣ ਦੀ ਤਾਕੀਦ ਕਰ ਦਿੱਤੀ ਹੈ, ਕਿਉਂਕਿ ਖੋਜ ਦੇ ਵਿੱਚ ਇੱਕ ਛੋਟੇ ਨਮੂਨੇ ਦੇ ਆਕਾਰ ਦੇ ਉੱਤੇ ਆਧਾਰਿਤ ਸੀ। ਇਹ ਰਿਪੋਰਟ ਸੀਮਤ ਮਿਆਦ ਦੀ ਸੀ, ਪਰ ਇਹ ਪੇਪਰ ਬਹਿਸ ਨੂੰ ਦੁਬਾਰਾ ਸ਼ੁਰੂ ਕਰਨ ਦੇ ਲਈ ਕਾਫੀ ਹੈ। ਵਡੇਰੀ ਉਮਰ ਦੇ ਵੀਗਨ ਲੋਕਾਂ ਦੇ ਲਈ ਚਿਤਾ ਚਿੰਤਾਵਾਂ ਕੀ ਬਣਦੀਆਂ ਨੇ? ਜਿਹੜੇ ਚਲੋ ਪਹਿਲਾਂ ਤੋਂ ਖਾਂਦੇ ਨੇ ਉਹਨਾਂ ਦੀ ਵੱਖਰੀ ਗੱਲ ਹੈ, ਪਰ ਜਿਹੜੇ ਆਪਣੀ ਡਾਈਟ ਨੂੰ ਚੇਂਜ ਕਰ ਲੈਂਦੇ ਆ ਕੁਝ ਉਮਰ ਤੋਂ ਬਾਅਦ, ਖਾਸ ਕਰ ਬਜ਼ੁਰਗੀ ਦੇ ਵਿੱਚ, ਤੇ ਉਹਨਾਂ ਦੇ ਲਈ ਕੀ ਜਿਹੜੇ ਚੈਲੰਜ ਹੋ ਕੇ ਸਾਹਮਣੇ ਆ ਜਾਂਦੇ ਆ। ਕਿੰਗਜ਼ ਕਾਲਜ ਲੰਡਨ ਦੇ ਪੋਸ਼ਣ ਮਾਹਰ ਪ੍ਰੋਫੈਸਰ ਟੌਮ ਸੈਂਡਰਸ ਵਰਗੇ ਕੁਝ ਲੋਕਾਂ ਨੇ ਇਹਨਾਂ ਸਿੱਟਿਆਂ ਦੇ ਉੱਤੇ ਸਵਾਲ ਚੁੱਕ ਦਿੱਤੇ, ਚੇਤਾਵਨੀ ਦਿੱਤੀ ਕਿ ਵੀਗਨ ਖਾਣਾ ਅਸਲ ਦੇ ਵਿੱਚ ਬਜ਼ੁਰਗਾਂ ਦੇ ਲਈ ਖਰਾਬ ਹੋ ਸਕਦਾ ਹੈ, ਜਿਸ ਦੇ ਨਾਲ ਉਹਨਾਂ ਦੇ ਲਈ ਅੱਗੇ ਆਉਣ ਵਾਲੇ ਜੋਖਮ ਵੱਧ ਸਕਦੇ ਨੇ। ਉਹਨਾਂ ਦੱਸਿਆ ਕਿ ਬਜ਼ੁਰਗ ਵੀਗਨ ਜਿਹੜਾ ਹੈ ਕਮਜ਼ੋਰ ਮਾਸਪੇਸ਼ੀਆਂ ਜਿਹੜੀਆਂ ਨੇ, ਹੱਡੀਆਂ ਦੀ ਘੱਟ ਘਣਤਾ, ਤੰਤੂ ਵਿਗਿਆਨ ਸੰਬੰਧੀ ਵਿਗਾੜਾਂ ਦੇ ਨਾਲ ਪੀੜਤ ਹੋਣ ਦੀ ਵਧੇਰੇ ਸੰਭਾਵਨਾ ਰੱਖਦੇ ਨੇ, ਜਿਸ ਦਾ ਜੀਵਨ ਦੀ ਗੁਣਵੱਤਾ ਦੇ ਵਿੱਚ ਅਹਿਮ ਅਸਰ ਪੈਂਦਾ ਹੈ। ਜੇ ਤੁਸੀਂ ਇਹ ਕਰਨਾ ਹੀ ਆ ਤਾਂ ਉਹਦੇ ਵਿੱਚ ਚਲੋ ਆਪਣੇ ਵੱਲੋਂ ਕੁਝ ਗੱਲਾਂ ਇਹਦੇ ਵਿੱਚ ਜ਼ਰੂਰ ਕਰਾਂਗਾ। ਕਿਵੇਂ ਜਿਵੇਂ ਕਿ ਤੁਸੀਂ ਕਹਿ ਸਕਦੇ ਹਾਂ ਕਿ ਜਿਹੜੇ ਡਰਾਈ ਫਰੂਟ ਨੇ ਉਹ ਤੁਹਾਨੂੰ ਯੂਜ਼ ਕਰਨੇ ਪੈਣੇ ਆ ਚੰਗਾ ਹੈਲਥੀ ਓਇਲ ਦੇ ਲਈ, ਗਰੀਸ ਦੇ ਲਈ, ਹੱਡੀਆਂ ਦੇ ਲਈ ਜਾਂ ਮਾਸਪੇਸ਼ੀਆਂ ਦੇ ਲਈ, ਉਹ ਸਾਰੀਆਂ ਚੀਜ਼ਾਂ। ਪਰ ਇਹ ਨਹੀਂ ਕਿ ਇਕੱਲਾ ਸਬਜ਼ੀ ਦੇ ਨਾਲ ਤੁਸੀਂ ਰੋਟੀ ਖਾ ਲਈ ਹੈ ਅਤੇ ਵੈਜੀਟੇਰੀਅਨ ਹੋ ਗਏ ਹੋ। ਇਹਦੇ ਵਿੱਚ ਤੁਹਾਨੂੰ ਹੋਰ ਸਾਰੀਆਂ ਉਹ ਜਿਹੜੀਆਂ ਹੋਰ ਪ੍ਰੋਟੀਨ ਨੇ ਜਾਂ ਫਾਈਬਰ ਹੈ, ਚੰਗੀ ਜਿਹੜੀ ਫੈਟ ਹੈ, ਉਹ ਸਾਰੀਆਂ ਚੀਜ਼ਾਂ ਲੈਣ ਦੇ ਲਈ ਓਲੀਵ ਓਇਲ ਹੋ ਗਿਆ ਜੋ ਬਹੁਤ ਐਕਸਪੈਂਸਿਵ ਹੈ, ਉਹ ਸਾਰੀ ਜੈਤੂਨ ਦਾ ਤੇਲ ਕਹਿ ਲਓ, ਉਹ ਸਾਰੀਆਂ ਚੀਜ਼ਾਂ ਨੂੰ ਐਡ ਔਨ ਕਰਨਾ ਪੈਂਦਾ ਹੈ। ਬਹੁਤ ਸਾਰੇ ਐਸੇ ਬੀਜ, ਸੂਰਜਮੁਖੀ ਦੇ ਬੀਜ ਹੋ ਗਏ ਜਾਂ ਕ ਆਪਣੇ ਖਰਬੂਜੇ ਦੇ ਬੀਜ ਹੋ ਗਏ ਜਾਂ ਹੋਰ ਸਾਰੀਆਂ ਵੱਖਰੀਆਂ ਵੱਖਰੀਆਂ ਚੀਜ਼ਾਂ ਨਾਲ ਐਡ ਕਰਨੀਆਂ ਪੈਂਦੀਆਂ ਨੇ। ਹਾਸਲ ਨਟਸ ਹੋ ਗਏ ਜਾਂ ਬਦਾਮ ਹੋ ਗਏ, ਕਾਜੂ ਹੋ ਗਏ, ਕਿਸ਼ਮਿਸ਼ ਹੋ ਗਈ, ਹੋਰ ਸਾਰੀਆਂ ਚੀਜ਼ਾਂ ਉਹ ਤੁਹਾਨੂੰ ਐਡ ਕਰਨੀਆਂ ਪੈਣਗੀਆਂ ਜੋ ਆਮ ਬੰਦਾ ਮੈਨੇਜ ਨਹੀਂ ਕਰ ਸਕਦਾ, ਇਹਨਾਂ ਨੂੰ ਸਰਵਾਈਵ ਨਹੀਂ ਕਰ ਸਕਦਾ। ਤੇ ਕਹਿੰਦੇ ਨੇ ਅੱਗੇ ਲਿਖਦੇ ਨੇ ਆਰਟੀਕਲ ਦੇ ਵਿੱਚ ਕਿ ਬਜ਼ੁਰਗ ਵੀਗਨ ਲੋਕਾਂ ਦੇ ਵਿੱਚ ਘੱਟ ਭਾਰ ਵਾਲੀ ਸ਼੍ਰੇਣੀ ਦੇ ਵਿੱਚ ਜਾਣ ਦੀ ਪ੍ਰਵਿਰਤੀ ਹੁੰਦੀ ਹੈ, ਯਾਨੀ ਕਿ ਭਾਰ ਘਟਾਉਣ ਦੇ ਲਈ ਕੁਝ ਜਿਹੜੇ ਡਾਈਟ ਸ਼ੁਰੂ ਕਰ ਦਿੰਦੇ ਨੇ ਵੀ ਭਾਰ ਘਟਾ ਲਈਏ ਭਾਈ, ਵੈਜੀਟੇਰੀਅਨ ਬਣ ਜਾਈਏ, ਤੇ ਉਹਨਾਂ ਦੇ ਵਿੱਚ ਹੱਡੀਆਂ ਦੇ ਟੁੱਟਣ ਦਾ ਵੀ ਵਧੇਰੇ ਜੋਖਮ ਹੁੰਦਾ ਹੈ। ਘੱਟ ਕੈਲਸ਼ੀਅਮ ਤੇ ਪ੍ਰੋਟੀਨ ਦਾ ਜਿਹੜਾ ਹੈ ਸੇਵਨ ਡੇਅਰੀ ਅਤੇ ਮਾਸ ਉਤਪਾਦਾਂ ਦੇ ਵਿੱਚ ਸੁਭਾਵਿਕ ਤੌਰ ਦੇ ਉੱਤੇ ਇਹਦਾ ਜਿਹੜਾ ਉਹਨੂੰ ਘਟਾ ਹੋ ਜਾਂਦਾ ਹੈ, ਡੇਅਰੀ ਪ੍ਰੋਡਕਟ ਜਿਹੜਾ ਉਹ ਖਤਮ ਕਰ ਦਿੰਦੇ ਨੇ, ਸੰਭਾਵੀ ਯੋਗਦਾਨ ਪਾਉਂਦਾ ਹੈ ਸਾਡੇ ਸਰੀਰ ਦੀ ਹੈਲਥੀ ਲਾਈਫ ਦੇ ਲਈ। ਪਰ ਉਹਨਾਂ ਚੀਜ਼ਾਂ ਤੋਂ ਅਸੀਂ ਜਿਹੜਾ ਮੂੰਹ ਮੋੜ ਲੈਂਦੇ ਹਾਂ ਅਤੇ ਉਹਦੇ ਨੁਕਸਾਨ ਫਿਰ ਆਉਣ ਵਾਲੀ ਜਿਹੜੀ ਹੈ ਬਜ਼ੁਰਗੀ ਦੇ ਵਿੱਚ ਹੁੰਦੇ ਆ। ਪ੍ਰੋਫੈਸਰ ਸੈਂਡਰਸ ਨੇ ਚੇਤਾਵਨੀ ਦਿੱਤੀ ਕਿ ਵਿਸ਼ੇਸ਼ ਤੌਰ ਦੇ ਉੱਤੇ ਵੀਗਨ ਖੁਰਾਕਾਂ ਦੇ ਵਿੱਚ ਆਇਰਨ, ਜ਼ਿੰਕ ਦਾ ਘੱਟ ਸੋਖਣਾ ਇੱਕ ਸਮੱਸਿਆ ਹੋ ਸਕਦੀ ਹੈ। ਹਾਲਾਂਕਿ ਉਹਨਾਂ ਨੇ ਕਿਹਾ ਕਿ ਅਨਾਜ ਅਤੇ ਫਲੀਦਾਰਾਂ ਦੇ ਨਾਲ ਬਹੁਤ ਸਾਰੇ ਜਿਹੜੇ ਫਲੀਦਾਰ ਫਲ ਨੇ, ਫਲਾਂ ਅਤੇ ਸਬਜ਼ੀਆਂ ਦੇ ਸੇਵਨ ਦੇ ਨਾਲ ਇਸ ਨੂੰ ਘੱਟ ਕੀਤਾ ਜਾ ਸਕਦਾ ਹੈ। ਪ੍ਰੋਫੈਸਰ ਸੈਂਡਰਸ ਨੇ ਇਹ ਵੀ ਕਹਿ ਦਿੱਤਾ ਕਿ ਜਿਹੜੇ ਲੋਕ ਵੀਗਨ ਖੁਰਾਕ ਦੇ ਸਿਹਤ ਲਾਭਾਂ ਦੀ ਤੁਲਨਾ ਦੂਜਿਆਂ ਦੇ ਨਾਲ ਕਰਨਾ ਚਾਹੁੰਦੇ ਹੈ, ਉਹਨਾਂ ਦੇ ਲਈ ਕਿਸੇ ਖਾਸ ਬਦਲ ਦੇ ਲਈ ਕੋਈ ਸਪਸ਼ਟ ਸਿਹਤ ਨਤੀਜੇ ਨਹੀਂ ਨੇ। ਜਿਵੇਂ ਕਿ ਇਹਦੇ ਵਿੱਚ ਜ਼ਿਕਰ ਆਇਆ, ਉਹਦੇ ਵਿੱਚ ਚਲੋ ਮੇਰਾ ਇਹ ਆਪਣੀ ਮੇਰੀ ਜੋਬ ਵੀ ਹੈ ਕਿ ਜੇ ਅਸੀਂ ਇੱਕ ਵੈਜੀਟੇਰੀਅਨ ਆ, ਸਾਡੇ ਸਾਹਮਣੇ ਬੈਠਾ ਬੰਦਾ, ਅਤੇ ਦੂਸਰਾ ਹੈਗਾ ਮੀਟ ਖਾਣ ਵਾਲਾ। ਉਹਦੀ ਥਾਲੀ ਦੇ ਵਿੱਚ ਜਿੰਨਾ ਪੌਸ਼ਟਿਕ ਖਾਣਾ ਮੀਟ ਤੋਂ ਤਿਆਰ ਕੀਤਾ ਹੈ, ਓਨਾ ਹੀ ਪੌਸ਼ਟਿਕ ਖਾਣਾ ਸਾਨੂੰ ਹੈ ਨਾ ਵੈਜੀਟੇਰੀਅਨ ਖਾਣ ਵਾਲੇ ਦੀ ਜਿਹੜੀ ਪਲੇਟ ਦੇ ਵਿੱਚ ਦਿਖਾਈ ਦੇਣਾ ਚਾਹੀਦਾ ਹੈ। ਉਹਦੀ ਜਿਹੜੀ ਵੈਲਿਊ ਹੈ, ਫੂਡ ਵੈਲਿਊ ਹੈ, ਓਨੀ ਹੋਣੀ ਚਾਹੀਦੀ ਹੈ। ਉਹਦੇ ਵਿੱਚ ਅਸੀਂ ਕੀ ਕੀ ਐਡ ਕਰਨਾ ਹੈ। ਅਤੇ ਜੇਕਰ ਕਹੀਏ ਕਿ ਇੱਕ ਬੀਫ ਦੀ ਸਟੇਕ ਕਹਿ ਲਓ ਬਣਾ ਲਈ ਅਤੇ ਉਹ ਲਾ ਤਾ, ਨਾਲ ਆਲੂ ਵਿੱਚ ਜਿਹੜਾ ਮੈਸ਼ ਪਟੈਟੋ ਪਾ ਤੇ, ਨਾਲ ਕੋਈ ਬਰਾਊਨ ਸੌਸ ਪਾ ਦਿੱਤਾ ਅਤੇ ਨਾਲ ਥੋੜ੍ਹੀ ਜਿਹੀ ਬੇਰੀ ਵਗੈਰਾ ਰੱਖ ਦਿੱਤੀ ਫਰੈਸ਼, ਅਤੇ ਉਹ ਉਹਦਾ ਮੀਲ ਜਿਹੜਾ ਨੋਨ ਵੈਜ ਖਾਂਦਾ ਉਹਦਾ ਤਿਆਰ ਹੋ ਗਿਆ। ਅਤੇ ਦੂਸਰੇ ਪਾਸੇ ਓਨਾ ਹੀ ਜਿਹੜੀ ਉਹਦੀ ਫੂਡ ਦੀ ਵੈਲਿਊ ਆ, ਜੋ ਪੌਸ਼ਟਿਕ ਤੱਤ ਉਹਦੇ ਵਿੱਚ ਨੇ ਮੀਟ ਖਾਣ ਵਾਲੇ ਦੇ ਵਿੱਚ, ਵੈਜੀਟੇ ਨੋਨ ਵੈਜੀਟੇਰੀਅਨ ਦੇ ਵਿੱਚ, ਉਹੀ ਹੀ ਭਰਪੂਰ ਤੱਤ ਸਾਨੂੰ ਮਤਲਬ ਕਿ ਉਹਦੇ ਲੈਵਲ ਉੱਤੇ ਲਿਜਾਣ ਦੇ ਲਈ ਕੀ ਕੁਝ ਕਰਨਾ ਪੈਂਦਾ, ਉਹ ਥੋੜ੍ਹਾ ਜਿਹਾ ਤੁਹਾਨੂੰ ਉਦਾਹਰਨ ਵਜੋਂ ਦੱਸਾਂਗਾ। ਉਹਦੇ ਵਿੱਚ ਸਾਨੂੰ ਕਹਿ ਸਕਦੇ ਹਾਂ ਕਿ ਜਿਵੇਂ ਕਿ ਬਹੁਤ ਹਾਈ ਪ੍ਰੋਟੀਨ ਕਹਿ ਸਕਦੇ ਹਾਂ ਕਿ ਜਿਵੇਂ ਕਿ ਛੋਲੇ ਹੋ ਗਏ, ਜਾਂ ਕਹਿ ਲਓ ਕਿ ਕੁਝ ਜਿਹੜੇ ਨੇ ਓਇਲ ਹੈ, ਜੈਤੂਨ ਦਾ ਤੇਲ ਹੋ ਗਿਆ, ਜਾਂ ਕਹਿ ਲਓ ਕਿ ਆਪਣਾ ਤੇਲ ਦਾ ਇੱਕ ਤਿਪਕਾ ਵੀ ਇੰਨੀ ਵੱਡੀ ਵੈਲਿਊ ਬਣਾ ਦਿੰਦਾ ਹੈ। ਅਸੀਂ ਕਹਿੰਦੇ ਹਾਂ ਕਿ ਚੱਲ ਭਾਈ ਇਹਦਾ ਕੀ ਹੈ, ਓਇਲ ਹੈ, ਆਪਾਂ ਭਟੂਰੇ ਤਲ ਤਲ ਖਾਂਦੇ ਹਾਂ ਨਾ, ਉਹਦਾ ਬਹੁਤ ਵੱਡਾ ਬਾਡੀ ਦੇ ਉੱਤੇ ਇਫੈਕਟ ਪੈਂਦਾ। ਜਿੰਨੇ ਵੀ ਖਾਸ ਕਰਕੇ ਇੰਡੀਆ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਫੈਟੀ ਲੀਵਰ ਦਾ ਵਧਣਾ ਕਿਤੇ ਨਾ ਕਿਤੇ ਉਹ ਵੱਡਾ ਕਾਰਨ ਹੈ। ਅਤੇ ਜਿਹੜੇ ਚਾਹੇ ਸ਼ਰਾਬ ਵਗੈਰਾ ਵੀ ਨਹੀਂ ਪੀਂਦੇ, ਉਹਨਾਂ ਦੇ ਕਾਰਨ ਇਹ ਜਿਹੜਾ ਕਾਰਨ ਬਣਦਾ ਹੈ। ਅਤੇ ਇਸੇ ਤਰ੍ਹਾਂ ਜਿਹਦੇ ਵਿੱਚ ਉਹਦੇ ਵਿੱਚ ਸਾਨੂੰ ਜਿਹੜਾ ਕੀ ਕਹਿ ਸਕਦੇ ਮਸ਼ੈਸ਼ ਮੈਸ਼ ਪਟੈਟੋ ਹੋ ਗਏ, ਜਾਂ ਉਹਦੇ ਵਿੱਚ ਕੋਈ ਐਸੀ ਜਿਹੜੀ ਹੈ ਜਿੱਦਾਂ ਕਿ ਆਪਣੀ ਆਲੂ ਦੀ ਟਿੱਕੀ ਹੋ ਗਈ, ਉਹਦੇ ਵਿੱਚ ਜਿਹੜਾ ਆਪਣੇ ਵੱਖਰੀਆਂ ਵੱਖਰੀਆਂ ਦਾਲਾਂ ਹੋ ਗਈਆਂ, ਉਹ ਮਿਕਸ ਕਰਨਾ, ਉਹਦੀ ਵੈਲਿਊ ਕਾਊਂਟ ਕਰਨੀ ਹੈ, ਫਿਰ ਸੋਸ ਦੀ ਵੈਲਿਊ ਕਾਊਂਟ ਕਰਨੀ ਆ, ਉਹਦੇ ਵਿੱਚ ਕੁਝ ਚੀਜ਼ ਪਾ ਦਿੱਤਾ ਜਾਂ ਉਹਦੇ ਵਿੱਚ ਕੁਝ ਮਿਲਕ ਪ੍ਰੋਡਕਟ ਪਾਉਣਾ ਪੈਣਾ ਹੈ। ਅਤੇ ਜਿਹੜੇ ਹੁਣ ਮਿਲਕ ਨਹੀਂ ਖਾਂਦੇ ਉਹ ਹੋਰ ਵੀ ਸਾਡੇ ਲਈ ਕੰਪਲੀਕੇਟਡ ਬਣ ਜਾਂਦਾ, ਭਾਈ ਇਹਦੀ ਵੈਲਿਊ ਕਿੱਦਾਂ ਉੱਥੇ ਲੈ ਕੇ ਜਾਈਏ। ਉਹ ਜਿਹੜਾ ਜਿਹਦੇ ਵਿੱਚ ਸੋਲਾਂ ਸੌ ਕੈਲੋਰੀ ਹੈਗੀ ਆ, ਤਾਂ ਉਹੀ ਜਿਹੜਾ ਵੈਜੀਟੇਰੀਅਨ ਖਾਣਾ ਖਾਣ ਵਾਲਾ ਉਹਦੇ ਵਿੱਚ ਵੀ ਸੋਲਾਂ ਸੌ ਕੈਲੋਰੀ ਹੀ ਜਿਹੜੀ ਹੋਣੀ ਚਾਹੀਦੀ ਹੈ। ਅਤੇ ਇਹ ਸਾਰਾ ਨਤੀਜੇ ਸਾਨੂੰ ਦੇਖਣੇ ਪੈਂਦੇ ਹੈ। ਪਰ ਆਮ ਜਿਹੜੇ ਲੋਕ ਨੇ ਇਹਨਾਂ ਚੀਜ਼ਾਂ ਵੱਲ ਧਿਆਨ ਨਹੀਂ ਦਿੰਦੇ। ਫਿਰ ਉਹ ਤਾਂ ਹੀ ਫਿਰ ਡਾਕਟਰ ਕਹਿੰਦੇ ਆ ਭਾਈ ਤੁਹਾਨੂੰ ਆਇਰਨ ਦੀ ਘਾਟ ਹੈ, ਤੁਹਾਨੂੰ ਕੈਲਸ਼ੀਅਮ ਦੀ ਘਾਟ ਹੈ, ਤੁਹਾਨੂੰ ਇਹਨਾਂ ਚੀਜ਼ਾਂ ਦੀ ਘਾਟ ਹੈ। ਇਹ ਸਾਰਾ ਫਿਰ ਸਾਡੇ ਖਾਣੇ ਤੋਂ ਹੀ ਪੂਰਾ ਹੋਣਾ ਹੈ। ਉਹਦੇ ਵਿੱਚ ਤੁਸੀਂ ਬਦਾਮ, ਛੋਲੇ, ਕੁਝ ਐਸੀਆਂ ਜਿਹੜੀਆਂ ਸੁਪਰ ਫੂਡ ਦੀ ਯੂਜ਼ ਕਰਨਾ ਪੈਂਦਾ ਹੈ, ਜਿਵੇਂ ਕਿ ਪਾਲਕ ਹੋ ਗਈ ਜਾਂ ਹੋਰ ਸਾਰੀਆਂ ਚੀਜ਼ਾਂ ਹੋ ਗਈਆਂ, ਅਤੇ ਕਾਲੀਆਂ ਚੀਜ਼ਾਂ ਕਹਿ ਲਓ ਜਾਂ ਬਦਾਮ ਹੋ ਗਏ ਜਾਂ ਹੋਰ ਸਾਰੀਆਂ ਚੀਜ਼ਾਂ ਡਰਾਈ ਬਰਾਊਨ ਚੀਜ਼ਾਂ ਹੋ ਗਈਆਂ, ਉਹ ਚੀਜ਼ਾਂ ਦਾ ਵੱਡੇ ਪੱਧਰ ਦੇ ਉੱਤੇ ਜਿਹੜਾ ਸਾਨੂੰ ਯੂਜ਼ ਕਰਨਾ ਪੈਂਦਾ। ਅਤੇ ਉਹ ਐਕਸਪੈਂਸ ਦੇਖੀਏ ਤਾਂ ਉਹ ਮੀਟ ਦੇ ਨਾਲੋਂ ਵੀ ਮਹਿੰਗੀਆਂ ਪੈਂਦੀਆਂ ਵੈਜੀਟੇਰੀਅਨ ਖਾਣਾ। ਤਾਂ ਫਿਰ ਫਿਰ ਲੋਕ ਕਹਿੰਦੇ ਭਾਈ ਨਹੀਂ, ਇੱਥੇ ਹੀ ਬਸ ਆ, ਸਾਨੂੰ ਤਾਂ ਸਤਿ ਸ਼੍ਰੀ ਅਕਾਲ ਆ, ਮੀਟ ਹੀ ਖਾਂਦੇ ਹਾਂ।
ਇੱਥੇ ਅੱਗੇ ਕਹਿੰਦੇ ਨੇ ਕਿ ਮੈਂ ਇਸ ਤੱਥ ਦੇ ਉੱਤੇ ਕਾਇਮ ਰਹਾਂਗਾ ਕਿ ਵੀਗਨ ਅਤੇ ਸਰਬ ਭੋਜੀਆਂ ਯਾਨੀ ਕਿ ਸ਼ਾਕਾਹਾਰੀ ਤੇ ਮਾਸਾਹਾਰੀ ਦੀ ਸਮੁੱਚੀ ਸਿਹਤ ਬਹੁਤ ਵੱਖਰੀ ਨਹੀਂ ਹੈ। ਯੂਕੇ ਦੇ ਵਿੱਚ ਸਲਾਹਕਾਰ ਡਾਕਟਰ ਨੇ ਨਯਾਮ ਬੁਰਾ ਮਬੂਰੂ ਖਾਸ ਤੌਰ ਦੇ ਉੱਤੇ ਵੀਗਨ ਭੋਜ ਦੇ ਖਾਣੇ ਦੇ ਉੱਤੇ ਜਿਹੜਾ ਸਿਹਤ ਸੰਬੰਧੀ ਲਾਭਾਂ ਦੇ ਬਾਰੇ ਖਦਸ਼ੇ ਰੱਖਦੇ ਹੈ। ਡਾਕਟਰ ਮਬਰੂ ਡਾਕਟਰ ਮਬੂਰੂ ਆਪਣੀ ਪੋਸ਼ਣ ਕੰਸਲਟੈਂਸੀ ਇਨਸੂਲਿਨ ਚਾਹੁੰਦੇ ਨੇ। ਉਹਨਾਂ ਨੇ ਆਪਣੇ ਆਨਲਾਈਨ ਬਲੌਗ ਦੇ ਵਿੱਚ ਉਹਨਾਂ ਨੂੰ ਪੋਸ਼ਣ ਦੀ ਨਜ਼ਰ ਤੋਂ ਘੱਟ ਦੱਸਿਆ, ਇਸ ਦੀ ਬਜਾਏ ਕਿ ਉਹ ਕਹਿੰਦੇ ਨੇ ਕਿ ਸੰਤੁਲਨ ਹੀ ਕੁੰਜੀ ਹੈ ਯਾਨੀ ਕਿ ਸਿਹਤ ਦੀ। ਪੌਦਿਆਂ ਤੇ ਜਾਨਵਰਾਂ ਦੇ ਭੋਜਨ ਦੇ ਵਿੱਚ ਸੂਖਮ ਪੌਸ਼ਟਿਕ ਤੱਤਾਂ ਦੀ ਵੀ ਵੱਖ-ਵੱਖ ਸੰਘਣਤਾ ਹੁੰਦੀ ਹੈ ਤੇ ਇਸ ਦੇ ਲਈ ਉਹਨਾਂ ਨੂੰ ਪੋਸ਼ਣ ਦੇ ਸਰੋਤਾਂ ਦੇ ਮੁਕਾਬਲੇ ਵੀ ਦੀ ਬਜਾਏ ਪੂਰਕ ਵਜੋਂ ਜਿਹੜਾ ਦੇਖਣਾ ਜ਼ਰੂਰੀ ਹੋ ਜਾਂਦਾ ਹੈ ਤੇ ਚਾਹੀਦਾ ਵੀ ਹੈ। ਵੀਗਨ ਖਾਣੇ ਦੇ ਫਾਇਦੇ ਵੀ ਹੈ। ਯੂਕੇ ਦੇ ਡਾਕਟਰ ਅਲਨ ਡਿਸਮੋਡ ਵੀਗਨ ਖਾਣੇ ਦੇ ਲਾਭਾਂ ਦੇ ਬਾਰੇ ਵਿਆਪਕ ਤੌਰ ਦੇ ਉੱਤੇ ਬੋਲਦੇ ਤੇ ਲਿਖਦੇ ਨੇ ਕਿ ਉਹ ਸੋਚਦੇ ਹਨ ਕਿ ਬਜ਼ੁਰਗਾਂ ਨੂੰ ਜਾਨਵਰਾਂ ਤੋਂ ਮੁਕਤ ਖੁਰਾਕ ਲੈਣ ਦੇ ਲਈ ਉਤਸ਼ਾਹਤ ਕੀਤਾ ਜਾਣਾ ਚਾਹੀਦਾ ਹੈ, ਜੋ ਕਿ ਸਾਡੇ ਇਹਨਾਂ ਮੁਲਕਾਂ ਦੇ ਵਿੱਚ ਇਸ ਵਕਤ ਟ੍ਰੈਂਡ ਚੱਲਦਾ ਹੈ, ਪੂਰਾ ਐਨ ਟੌਪ ਤੇ ਹੈ ਕਿ ਮਤਲਬ ਕਿ ਸਾਰਿਆਂ ਨੂੰ ਵੈਜੀਟੇਰੀਅਨ ਖਾਣਾ, ਪਰ ਇੱਥੇ ਠੰਡ ਜਿਹੜੀ ਪੈਂਦੀ ਆ ਉਹਦਾ ਸਾਹਮਣਾ ਬੱਚੇ ਕਿਵੇਂ ਕਰਨਗੇ ਜਾਂ ਆਉਣ ਵਾਲੀਆਂ ਨਸਲਾਂ ਪੀੜ੍ਹੀਆਂ ਕਿਵੇਂ ਕਰਨਗੀਆਂ, ਉਹ ਵੀ ਸਾਹਮਣੇ ਸਵਾਲ ਖੜ੍ਹੇ ਆ। ਉਤਸ਼ਾਹਤ ਕੀਤਾ ਜਾਣਾ ਚਾਹੀਦਾ ਜਿੱਥੇ ਸੂਰਜ ਨਹੀਂ ਚੜ੍ਹਦਾ ਬਵੰਜਾ ਬਵੰਜਾ ਦਿਨ ਤੇ ਚਮੜੀ ਰੋਗ ਹੋਰ ਸਾਰੀਆਂ ਬੋਡੀ ਦੀਆਂ ਪ੍ਰੋਬਲਮਾਂ ਜਿਹੜੀਆਂ ਹੋਣੀਆਂ ਉਹਦੇ ਵੀ ਖਦਸ਼ੇ ਨੇ। ਬਜ਼ੁਰਗਾਂ ਨੂੰ ਜਾਨਵਰਾਂ ਤੋਂ ਮੁਕਤ ਖੁਰਾਕ ਲੈਣ ਦੇ ਲਈ ਉਤਸ਼ਾਹਤ ਕੀਤਾ ਜਾਣਾ ਚਾਹੀਦਾ ਹੈ ਤੇ ਇਹਨਾਂ ਲਾਭਾਂ ਨੂੰ ਨਜ਼ਰਅੰਦਾਜ਼ ਕਰਨਾ ਔਖਾ ਹੈ। ਉਹ ਦੱਸਦੇ ਨੇ ਕਿ ਇੱਕ ਸਿਹਤਮੰਦ ਪੌਦਾ ਆਧਾਰਿਤ ਖਾਣਾ ਕਿਸੇ ਵੀ ਉਮਰ ਦੇ ਵਿੱਚ ਬਹੁਤ ਲਾਹੇਵੰਦ ਹੈ। ਇਹ ਦਿਲ ਦੀ ਬਿਮਾਰੀ, ਟਾਈਪ ਟੂ ਡਾਇਬੀਟਿਸ ਅਤੇ ਕਈ ਪ੍ਰਕਾਰ ਦੇ ਕੈਂਸਰਾਂ ਦੇ ਜੋਖਮ ਨੂੰ ਘਟਾ ਸਕਦਾ ਹੈ। ਤੇ ਪਰ ਭਾਈ ਜੇ ਉਹ ਪੌਦੇ ਹੀ ਤੁਸੀਂ ਸਪਰੇਆਂ ਭਰ ਭਰ ਕੇ ਮਾਰ ਮਾਰ ਕੇ ਜਿਹੜੇ ਬਣਾਏ ਨੇ, ਤਿਆਰ ਕੀਤੇ ਨੇ, ਸਬਜ਼ੀਆਂ ਲਈਆਂ, ਤਾਂ ਫਿਰ ਉਹ ਕੈਂਸਰ ਵਰਗੀਆਂ ਬਿਮਾਰੀਆਂ ਤਾਂ ਫਿਰ ਹੋਣਗੀਆਂ ਹੀ, ਜੋ ਕਿ ਉਮਰ ਦਰਾਜ ਦੀਆਂ ਮੁੱਖ ਚਿੰਤਾਵਾਂ ਹੁੰਦੀਆਂ ਨੇ। ਪੌਦੇ ਆਧਾਰਿਤ ਖਾਣੇ ਦੇ ਉੱਤੇ ਆਉਣ ਦੇ ਲਈ ਬਾਰੇ ਸੋਚਣ ਦੇ ਵਿੱਚ ਕਦੇ ਵੀ ਜਲਦੀ ਜਾਂ ਬਹੁਤ ਦੇਰੀ ਨਹੀਂ ਹੁੰਦੀ ਹੈ। ਪਰ ਡਾਕਟਰ ਦਿਸਮੋਡ ਨੇ ਚੇਤਾਵਨੀ ਦਿੱਤੀ ਕਿ ਮੀਟ ਅਤੇ ਡੇਅਰੀ ਮੁਕਤ ਖੁਰਾਕ ਲੈਣ ਵਾਲੇ ਉਮਰ ਦਰਾਜ ਲੋਕਾਂ ਨੂੰ ਮੁੱਖ ਪੌਸ਼ਟਿਕ ਤੱਤਾਂ ਦਾ ਧਿਆਨ ਰੱਖਣ ਦੀ ਵੀ ਜ਼ਰੂਰਤ ਹੈ। ਉਹ ਦੱਸਦੇ ਨੇ ਕਿ ਤੰਦਰੁਸਤ ਰਹਿਣ ਦਾ ਟੀਚਾ ਰੱਖਣ ਵਾਲੇ ਕਿਸੇ ਵੀ ਵਿਅਕਤੀ ਨੂੰ ਫਲੀਦਾਰ ਟੋਫੂ, ਜਿਹੜੇ ਅੱਜ ਦੇ ਇਹਨਾਂ ਮੁਲਕਾਂ ਦੇ ਵਿੱਚ ਕਾਫੀ ਮਸ਼ਹੂਰ ਹੈ ਟੋਫੂ, ਜਿਵੇਂ ਕਿ ਆਪਣਾ ਪਨੀਰ ਹੁੰਦਾ ਹੈ ਉਸ ਤਰ੍ਹਾਂ ਦਾ ਹੀ ਹੁੰਦਾ ਹੈ, ਜਾਂ ਬਹੁਤ ਵੱਡੇ ਪੱਧਰ ਦੇ ਉੱਤੇ ਉਹਨਾਂ ਦੇ ਵਿੱਚ ਸੋਇਆਬੀਨ ਜਿਹੜਾ ਵਰਤਿਆ ਜਾਂਦਾ, ਜਾਂ ਸੋਇਆਬੀਨ ਦੇ ਵਿੱਚ ਕਹਿ ਸਕਦੇ ਹਾਂ ਜਿਹੜੇ ਓਇਲ ਜਿਹੜੇ ਨੇ ਬਹੁਤ ਚੀਪ, ਪਾਮ ਓਇਲ ਕਹਿ ਲਓ ਕਿ ਦੁਨੀਆ ਦਾ ਸਭ ਨਾਲੋਂ ਚੀਪ ਅਤੇ ਭੈੜਾ ਓਇਲ ਜਿਹੜਾ ਸਿਹਤ ਨੂੰ ਖਰਾਬ ਕਰਦਾ ਹੈ, ਉਹ ਵੱਡੇ ਪੱਧਰ ਦੇ ਉੱਤੇ ਇਹਨਾਂ ਪ੍ਰੋਡਕਟਾਂ 'ਚ ਵਰਤਿਆ ਜਾਂਦਾ। ਬੰਦਾ ਜਾਵੇ ਤਾਂ ਕਿੱਧਰ ਜਾਵੇ, ਇੱਧਰੋਂ ਕੰਨ ਫੜ ਲਵੇ, ਉੱਧਰੋਂ ਕੰਨ ਫੜ ਲਵੇ, ਹੈਗਾ ਤਾਂ ਉੱਥੇ ਤਾਂ ਉੱਥੇ ਹੀ ਆ ਨਾ।
ਟੋਫੂ ਅਤੇ ਅਨਾਜ ਵਰਗੇ ਉੱਚ ਪ੍ਰੋਟੀਨ ਵਾਲੇ ਪੌਦਿਆਂ ਤੋਂ ਬਣੇ ਭੋਜਨ ਖਾਣੇ ਚਾਹੀਦੇ ਨੇ। ਹੱਡੀਆਂ ਦੀ ਸਿਹਤ ਅਤੇ ਮਾਸਪੇਸ਼ੀਆਂ ਦੇ ਪੁੰਜ ਨੂੰ ਬਣਾਈ ਰੱਖਣ ਦੇ ਲਈ ਵਿਟਾਮਿਨ ਬੀ ਬਾਰਾਂ ਲੈਣਾ ਤੇ ਭਾਰ ਚੁੱਕਣ ਵਾਲੀ ਨਿਯਮਤ ਕਸਰਤ ਕਰਨਾ ਵੀ ਜਿਹੜਾ ਮਹੱਤਵਪੂਰਨ ਗੱਲ ਹੈ। ਵਿਟਾਮਿਨ ਬੀ ਜਿਹੜਾ ਹੈ ਬਾਰਾਂ ਇੱਕ ਵੱਡੀ ਲੋੜ ਹੁੰਦੀ ਹੈ ਸਰੀਰ ਦੀ। ਇਹ ਸਿਰਫ ਜਾਨਵਰਾਂ ਦੇ ਮੂਲ ਦੇ ਉਤਪਾਦਾਂ ਦੇ ਵਿੱਚ ਹੀ ਪਾਇਆ ਜਾਂਦਾ ਹੈ ਤੇ ਇੱਕ ਸਰਬ ਭੋਜੀ ਜਿਹੜਾ ਹੈ, ਜਾਣੀ ਕਿ ਜਿਹੜਾ ਪਿਓਰ ਵੈਜੀਟੇਰੀਅਨ ਆ, Vegan Food ਖਾਣ ਵਾਲਾ ਵਿੱਚ ਇੱਕ ਮੁੱਖ ਹਿੱਸਾ ਹੈ, ਜਿਸ ਨੂੰ ਅਕਸਰ ਮਾਹਰਾਂ ਦੇ ਦੁਆਰਾ ਇੱਕ ਸ਼ਾਕਾਹਾਰੀ ਜੀਵਨ ਸ਼ੈਲੀ ਤੋਂ ਗਾਇਬ ਦੱਸਿਆ ਜਾਂਦਾ ਹੈ। ਇਹ ਬੀ ਬਾਰਾਂ ਦੀ ਕਮੀ ਦੇ ਲੱਛਣਾਂ ਦੇ ਵਿੱਚ ਥਕਾਵਟ, ਮਾਸਪੇਸ਼ੀਆਂ ਦੀ ਕਮਜ਼ੋਰੀ, ਉਦਾਸੀ, ਉਲਝਣ ਸ਼ਾਮਲ ਹੈ। ਇਹ ਲੱਛਣ ਸੰਭਾਵਿਤ ਤੌਰ ਦੇ ਉੱਤੇ ਬਜ਼ੁਰਗ ਲੋਕਾਂ ਦੇ ਵਿੱਚ ਵਧੇਰੇ ਸਪਸ਼ਟ ਤੇ ਵਧੇਰੇ ਖਤਰਨਾਕ ਹੋ ਜਾਂਦੇ ਹੈ। ਇੱਕ ਅਧਿਐਨ ਦੇ ਵਿੱਚ ਜਿਹੜਾ ਸਟੱਡੀ ਆਈ ਹੈ, ਉਹਦੇ ਵਿੱਚ ਖੋਜਕਾਰਾਂ ਖੋਜਕਾਰਾਂ ਨੇ ਵਿਟਾਮਿਨ ਬੀ ਬਾਰਾਂ ਦੇ ਘੱਟ ਪੱਧਰ ਨੂੰ ਸਟ੍ਰੋਕ ਦੇ ਵਧੇ ਹੋਏ ਜੋਖਮ ਦੇ ਨਾਲ ਵੀ ਜੋੜ ਦਿੱਤਾ। ਕੋਲੀਨ ਇੱਕ ਹੋਰ ਮੁੱਖ ਪੌਸ਼ਟਿਕ ਤੱਤ ਹੈ ਜੋ ਕਿ ਆਂਡੇ, ਦੁੱਧ ਅਤੇ ਬੀਫ ਦੇ ਵਿੱਚ ਉੱਚ ਮਾਤਰਾ ਦੇ ਵਿੱਚ ਜਿਹੜਾ ਦੱਸਿਆ ਜਾਂਦਾ ਹੈ। ਬਹੁਤ ਸਾਰੇ ਮਾਹਰ ਕਹਿੰਦੇ ਨੇ ਕਿ ਵੀਗਨ ਖਾਣਾ ਖਾਣ ਦੇ ਨਾਲ ਵਾਲਿਆਂ ਨੂੰ ਜਿਹੜਾ ਇਹ ਯਕੀਨੀ ਬਣਾਉਣ ਦੀ ਵੀ ਜ਼ਰੂਰਤ ਹੈ ਕਿ ਕੋਲਿਨ ਨੂੰ ਨਜ਼ਰਅੰਦਾਜ਼ ਨਾ ਕੀਤਾ ਜਾਵੇ, ਕਿਉਂਕਿ ਇਹ ਨਸਾਂ ਦੇ ਸੈੱਲਾਂ ਦੇ ਵਿਚਕਾਰ ਸਿਗਨਲ ਜਿਹੜਾ ਟਰਾਂਸਫਰ ਹੁੰਦਾ ਹੈ ਨਾ, ਜਿੱਦਾਂ ਕਿ ਸਾਡਾ ਕੋਈ ਆਪਾਂ ਹੱਥ ਹਿਲਾਉਂਦੇ ਹਾਂ ਜਾਂ ਜੜਦੇ ਹਾਂ, ਤੇ ਸਭ ਤੋਂ ਪਹਿਲਾਂ ਉਹ ਨਾਲ ਦੀ ਨਾਲ ਸਾਡਾ signal same to same time ਮਤਲਬ ਕਿ ਉਹ ਸਾਡੇ ਬ੍ਰੇਨ ਤੱਕ ਜਾਂਦਾ ਵੀ ਆਹ ਹੁਣ ਮੈਂ ਉਂਗਲ ਹਿਲਾਉਣੀ ਹੈ, ਹਿਲਾ ਰਿਹਾ, ਤੇ ਉਹ ਜਿਹੜਾ ਇਹ ਕੰਮ ਕਰਦਾ ਹੈ। ਜੇ ਇਹ ਕਮਜ਼ੋਰ ਹੋ ਗਿਆ ਤਾਂ ਬੰਦਾ ਫਿਰ ਕਾਹਦਾ ਰਹਿਣਾ ਜੀ। ਉਹ ਫਿਰ ਜਿੱਦਾਂ ਹੁਣ ਆਪਣੇ ਰੇਡੀਓ ਵਾਲੀ ਗੱਲ ਹੋ ਜਾਣੀ ਹੈ ਕਿ ਇੱਥੋਂ ਪ੍ਰੋਗਰਾਮ ਜਿਹੜਾ ਪੰਦਰਾਂ ਤੋਂ ਵੀਹ ਸੈਕਿੰਡ ਜਿਹੜਾ ਹੈ Facebook, YouTube ਦੇ ਉੱਤੇ ਜਾਂ ਐਪ ਦੇ ਉੱਤੇ ਉਹ ਲੇਟ ਜਾਣਾ ਹੈ। ਜਿੱਦਾਂ ਟੀ ਵੀ ਆ, ਕਿਤੇ ਨਾ ਕਿਤੇ ਪੰਜਾਹ ਤੋਂ ਸੱਠ ਸੈਕਿੰਡ ਇੱਕ ਮਿੰਟ ਜਿਹੜਾ ਸਟੂਡੀਓ ਦੇ ਵਿੱਚੋਂ ਉਹ ਲਾਈਵ ਹੋ ਰਿਹਾ ਹੈ ਤੇ ਤੁਹਾਡੇ ਤੱਕ ਉਹ ਜਿਹੜਾ ਪਹੁੰਚਣਾ ਹੈਗਾ ਜੀ ਪੰਜਾਹ ਸੈਕਿੰਡ ਦੇ ਬਾਅਦ ਉਹ ਗੱਲ ਕੀਤੀ ਹੋਈ। ਜਿਵੇਂ ਕਿ ਆਪਾਂ ਹੁਣ ਕੋਈ ਗੱਲ ਕਰਦੇ ਹਾਂ, ਮੈਂ ਕਹਿੰਦਾ ਕਿ ਕਾਲ ਕਰ ਲਓ ਤੇ ਤੁਹਾਡੇ ਤੱਕ ਉਹ ਸੁਨੇਹਾ ਪਹੁੰਚਣਾ ਹੈਗਾ ਪੰਦਰਾਂ ਤੋਂ ਵੀਹ ਸੈਕਿੰਡ ਬਾਅਦ, ਮੈਂ ਇੱਥੇ ਪਹਿਲਾਂ ਬੋਲ ਦਿੱਤਾ ਹੈ। ਤਾਂ ਫਿਰ ਜਦੋਂ ਮੈਂ ਪ੍ਰੋਗਰਾਮ ਦੀ ਸਮਾਪਤੀ ਕਰਦਾ ਹਾਂ, ਕਈ ਵਾਰੀ ਦੋਸਤਾਂ ਦੀ ਕਾਲ ਆ ਜਾਂਦੀ ਹੈ ਤੇ ਉਹ ਫਿਰ ਕਾਰਨ ਇਹ ਬਣਦਾ। ਤੇ ਇਸੇ ਤਰ੍ਹਾਂ ਸਾਡਾ ਬ੍ਰੇਨ ਵੀ ਜਿਹੜਾ ਕੰਮ ਕਰਦਾ ਹੈ, ਤੇ ਜਦੋਂ ਇਹ ਚੀਜ਼ ਦੀ ਕੋਲੀਨ ਦੀ ਘਾਟ ਆ ਜਾਏਗੀ ਸਰੀਰ ਦੇ ਵਿੱਚ, ਤਾਂ ਜਿਹੜਾ ਉਹ ਸਾਡਾ ਸਿਗਨਲ ਜਿਹੜਾ ਟਰਾਂਸਫਰ ਕਰਦਾ ਨਾ ਸੈੱਲਾਂ ਦਾ, ਸੈੱਲਾਂ ਦੇ ਵਿਚਕਾਰ ਸਿਗਨਲ ਟਰਾਂਸਫਰ ਹੁੰਦਾ ਹੈ, ਉਹਦੇ ਵਿੱਚ ਫਿਰ ਜਿਹੜੀ ਆ ਪ੍ਰੋਬਲਮ ਆਉਣੀ ਹੈ ਤੇ ਉਹ ਸਿਗਨਲ ਬ੍ਰੇਨ ਨੂੰ ਫਿਰ ਹੌਲੀ ਮਿਲਣਾ ਹੈ, ਲੇਟ ਮਿਲਣਾ ਹੈ, ਤੇ ਉਹ ਫਿਰ ਹਰਕਤ ਜਿਹੜੀ ਹੈ ਸਾਡੇ ਸਰੀਰ ਨੇ ਬਾਅਦ ਦੇ ਵਿੱਚ ਕਰਨੀ ਹੈ। ਮਾਹਰਾਂ ਦਾ ਕਹਿਣਾ ਹੈ ਕਿ ਗਰਭ ਦੇ ਵਿੱਚ ਪਲ ਰਹੇ ਬੱਚੇ ਦੇ ਦਿਮਾਗ ਦੇ ਵਿਕਾਸ ਦੇ ਲਈ ਇਸ ਦੀ ਮਹੱਤਤਾ ਨੂੰ ਦੇਖਦੇ ਹੋਏ ਕੋਲਿਨ ਗਰਭਵਤੀ ਔਰਤ ਦੇ ਲਈ ਬਹੁਤ ਮਹੱਤਵਪੂਰਨ ਹੈ। ਖੁਸ਼ਕਿਸਮਤੀ ਦੇ ਨਾਲ ਇਹ ਬਰੋਕਲੀ ਜਿਹੜੀ ਵੈਜੀਟੇਬਲ ਹੈ, ਖਾਸ ਕਰਕੇ ਬਰੋਕਲੀ ਦਾ ਅਸੀਂ ਕਈ ਵਾਰੀ ਸਾਗ ਬਣਾ ਲਈਦਾ, ਬਰੋਕਲੀ ਬ੍ਰਿਸਲਜ਼ ਸਪਾਊਟ, ਮੂੰਗਫਲੀ ਤੇ ਮਸ਼ਰੂਮ ਵਰਗੇ ਭੋਜਨਾਂ ਦੇ ਵਿੱਚ ਵੀ ਜਿਹੜਾ ਮਿਲ ਜਾਂਦਾ ਹੈ। ਇਹਦੇ ਲਈ ਇਹ ਜ਼ਰੂਰੀ ਨਹੀਂ ਹੈ ਕਿ ਤੁਸੀਂ ਜਿਹੜਾ ਬੀਫ ਖਾਣਾ ਜਾਂ ਆਂਡਾ ਖਾਣਾ ਜਾਂ ਕਹਿ ਸਕਦੇ ਹਾਂ ਕਿ ਆਪਣਾ ਇਹਨਾਂ ਚੀਜ਼ਾਂ ਦੀ ਦੁੱਧ ਦੀ ਜ਼ਰੂਰਤ ਪੈਣੀ ਹੈ, ਤੇ ਤੁਸੀਂ ਬਰੋਕਲੀ ਜਿਹੜਾ ਇਹਦੇ ਵਿੱਚ ਹਾਈ ਪ੍ਰੋਟੀਨ ਕਹਿ ਸਕਦੇ ਹਾਂ ਜਾਂ ਹੋਰ ਸਾਰੇ ਬਹੁਤ ਵਧੀਆ ਜਿਹੜੇ ਪੌਸ਼ਟਿਕ ਤੱਤ ਹੁੰਦੇ ਨੇ, ਗੋਭੀ ਕਹਿ ਸਕਦੇ ਹਾਂ ਹਰੇ ਰੰਗ ਦੀ ਪੌਸ਼ਟਿਕ ਹੁੰਦੀ ਹੈ, ਜਿੱਦਾਂ ਕਿ ਆਪਣੀ ਫੁੱਲ ਗੋਭੀ ਆਉਂਦੀ ਹੈ ਜੀ ਆਪਣੀ, ਅਤੇ ਇੱਕ ਬੰਦ ਗੋਭੀ ਉਹ ਨਹੀਂ ਜੀ, ਫੁੱਲ ਗੋਭੀ ਜਿਹੜੀ ਆਉਂਦੀ ਹੈ ਜਿੱਦਾਂ ਚਿੱਟੇ ਰੰਗ 'ਚ ਇੱਦਾਂ ਹੀ ਇਹ ਹੁੰਦੀ ਹੈ ਵਾਈਟ ਕਲਰ ਦੇ ਵਿੱਚ, ਇੰਡੀਆ 'ਚ ਵੀ ਆਉਣ ਲੱਗ ਗਈ ਹੁਣ ਤਾਂ। ਅਤੇ ਇਸੇ ਤਰ੍ਹਾਂ ਅੱਗੇ ਵਧੀਏ ਅਣਜਾਣੇ ਵੀਗਨ, ਜਾਣੀ ਕਿ ਜਿਹੜਾ ਅਣਜਾਣੇਪਣ ਦੇ ਵਿੱਚ ਇਹ ਚੀਜ਼ਾਂ ਲੈਣ ਲੱਗ ਜਾਂਦੇ ਨੇ ਇੱਕ ਟਰੈਂਡ ਦੇ ਤੌਰ ਦੇ ਉੱਤੇ। ਡਾਕਟਰ ਦਿਸਮੋਡ ਵੀਗਨ ਖਾਣੇ ਦੇ ਨੈਤਿਕ ਫਾਇਦਿਆਂ ਨੂੰ ਵੀ ਉਜਾਗਰ ਉਜਾਗਰ ਕਰਦੇ ਆ। ਜਾਨਵਰਾਂ ਦੇ ਉਤਪਾਦਾਂ ਦੇ ਉੱਤੇ ਨਿਰਭਰਤਾ ਨੂੰ ਘਟਾਉਣਾ ਤੁਹਾਡੇ ਕਾਰਬਨ ਨਿਕਾਸੀ ਨੂੰ ਘਟਾ ਸਕਦਾ ਹੈ। ਇਹ ਸਾਰਾ ਕੁਝ ਜੋ ਵੀ ਪਿੱਛੇ ਹੋ ਰਿਹਾ, ਚਲੋ ਆਰਟੀਕਲ ਲਿਖੇ ਜਾਂਦੇ ਨੇ, ਲੋਕਾਂ ਦੀ ਇੱਕ ਮਾਨਸਿਕਤਾ ਜਿਹੜੀ ਸੈੱਟ ਕਰਨ ਦੀ ਗੱਲ ਹੈ। ਮੈਨੂੰ ਤਾਂ ਚਲੋ ਇਹਨਾਂ ਚੀਜ਼ਾਂ ਬਾਰੇ ਪੜ੍ਹਦੇ ਜਾਂ ਦੇਖਦੇ ਬੜਾ ਚੀਜ਼ਾਂ ਨੇ, ਜਿਵੇਂ ਕਿ ਗਲੋਬਿੰਗ ਗਲੋਬਲ ਵਾਰਮਿੰਗ ਦੀ ਗੱਲ ਆਉਂਦੀ ਹੈ, ਇਹਨਾਂ ਚੀਜ਼ਾਂ ਨੂੰ ਇਹ ਸਾਰਾ ਜਿਹੜੇ ਏਜੰਡੇ ਪਿੱਛੇ ਚੱਲਦੇ ਨੇ ਖਬਰਾਂ ਦੇ ਵਿੱਚ ਜਾਂ ਹੋਰ ਸਾਰੀਆਂ ਚੀਜ਼ਾਂ ਨੇ, ਟੇਢੇ ਢੰਗ ਦੇ ਨਾਲ ਲੋਕਾਂ ਦੀ ਮਾਨਸਿਕਤਾ ਨੂੰ ਸੈੱਟ ਕਰਨਾ ਹੁੰਦਾ ਹੈ ਵੀ ਭਾਈ ਇਹਨਾਂ ਚੀਜ਼ਾਂ ਨੂੰ ਮਾਸ ਨੂੰ ਘਟਾਓ ਅਤੇ ਵੈਜੀਟੇਬਲ ਵੱਲ ਨੂੰ ਆਓ, ਤੁਸੀਂ ਵੈਜੀਟੇਬਲ ਖਾਓ ਜੀ ਜ਼ਿਆਦਾ। ਇਹ ਚੀਜ਼ਾਂ ਹੁਣ ਹੋ ਰਹੀਆਂ ਨੇ। ਇੱਥੇ ਤੱਕ ਕਿ ਜਿਹੜਾ ਮਾਰਗਨ ਮਾਰਗਿਨ ਜਿਹੜਾ ਆਪਣਾ ਕਹਿ ਸਕਦੇ ਹਾਂ ਕਿ ਬਟਰ ਵਗੈਰਾ, ਮਾਰਗਰੀਨ ਆਪਾਂ ਬ੍ਰੈਡ ਦੇ ਉੱਤੇ ਲਾਉਂਦੇ ਹਾਂ, ਉਹ ਵੀ ਸਾਰੀਆਂ ਚੀਜ਼ਾਂ ਵੈਜੀਟੇਬਲ ਤੋਂ, ਇੱਥੇ ਤੱਕ ਕਿ ਕਰੀਮ ਦੇ ਪ੍ਰੋਡਕਟ ਜਿਹੜੇ ਨੇ ਫੂਡ ਦੇ ਵਿੱਚ ਯੂਜ਼ ਕੀਤੇ ਜਾਂਦੇ ਹੈ, ਉਹ ਵੀ ਵੈਜੀਟੇਰੀਅਨ ਤੋਂ ਬਣਾ ਦਿੱਤੇ ਗਏ। ਹੋਰ ਸਾਰੀਆਂ ਚੀਜ਼ਾਂ ਹਰ ਚੀਜ਼ ਦੇ ਵਿੱਚ ਉਹੀ ਚੀਜ਼ ਪਾਈ ਜਾ ਰਹੀ ਹੈ, ਪਰ ਉਹ ਹੋਰ ਜਿਹੜੀਆਂ ਉਹਦੇ ਵਿੱਚ ਤਿੰਨ ਚਾਰ ਚੀਜ਼ਾਂ ਜਾਂ ਅੱਠ ਦਸ ਚੀਜ਼ਾਂ ਮਿਲਾ ਕੇ ਖੇਸਵਾ ਹੋਰ ਪਾ ਕੇ ਕਿ ਉਹ ਸਾਡੇ ਸਰੀਰ ਦੇ ਉੱਤੇ ਇਫੈਕਟ ਨਹੀਂ ਕਰੂੰਗੀ। ਉਹਦੇ ਨਾਲੋਂ ਇਹ ਨਹੀਂ ਚੰਗਾ ਕਿ ਸ਼ੁੱਧ ਚੀਜ਼ ਆ ਚਾਹੇ ਉਹੀ ਖਾ ਲਓ, ਕਿ ਹੋਰ ਜਿਹੜੀਆਂ ਆਪ ਆਰਟੀਫਿਸ਼ੀਅਲ ਆਪ ਤਿਆਰ ਕੀਤੀਆਂ ਚੀਜ਼ਾਂ ਨੇ ਉਹ ਕਿੰਨੀਆਂ ਨੁਕਸਾਨਦੇਹ ਹੋ ਸਕਦੀਆਂ ਨੇ। ਓਬਜੈਕਸ਼ਨ ਤਾਂ ਇਹਦੇ ਉੱਤੇ ਵੀ ਹੁੰਦਾ ਹੈ। ਜਾਨਵਰਾਂ ਦੇ ਉਤਪਾਦਾਂ ਦੇ ਉੱਤੇ ਨਿਰਭਰਤਾ ਨੂੰ ਘਟਾਉਣਾ ਤੁਹਾਡੇ ਕਾਰਬਨ ਨਿਕਾਸਾਂ ਨੂੰ ਘਟਾ ਸਕਦਾ ਹੈ, ਕੁਦਰਤੀ ਸਰੋਤਾਂ ਨੂੰ ਸੁਰੱਖਿਅਤ ਕਰ ਸਕਦਾ ਹੈ ਤੇ ਇੱਕ ਵਧੇਰੇ ਟਿਕਾਊ ਤੇ ਦਿਆਲੂ ਸੰਸਾਰ ਦੇ ਵਿੱਚ ਯੋਗਦਾਨ ਪਾ ਸਕਦਾ ਹੈ। ਬਜ਼ੁਰਗ ਲੋਕਾਂ ਦੇ ਵਿੱਚ ਵੀਗਨ ਫੋਨ ਜਿਹੜਾ ਹੋਣਾ, ਪਿਓਰ ਵੈਜੀਟੇਰੀਅਨ ਹੋਣਾ ਹਮੇਸ਼ਾ ਕਦਰਾਂ ਕੀਮਤਾਂ ਜਾਂ ਸਿਹਤ ਚਿੰਤਾਵਾਂ ਦੇ ਆਧਾਰ ਦੇ ਉੱਤੇ ਇੱਕ ਬਦਲ ਨਹੀਂ ਹੋ ਸਕਦਾ। ਮਾਹਰ ਖਾਸ ਤੌਰ ਦੇ ਉੱਤੇ ਜਿਹੜਾ ਯੂ ਐਸ ਅਤੇ ਯੂ ਕੇ ਦੇ ਵਿੱਚ ਬਜ਼ੁਰਗ ਆਬਾਦੀ ਦੇ ਵਿੱਚ ਅਣਜਾਣੇ ਦੇ ਵਿੱਚ ਜਿਹੜਾ ਹੈ ਵੀਗਨ ਜਿਹੜਾ ਫੂਡ ਖਾਣਾ ਸ਼ੁਰੂ ਕਰਦੇ ਨੇ ਦੇ ਪ੍ਰਸਾਰ ਬਾਰੇ ਵੱਧ ਤੋਂ ਵੱਧ ਚਿੰਤਤ ਨੇ।
ਇਹ ਆਮ ਜੋ ਬੋਲਚਾਲ ਦੀ ਭਾਸ਼ਾ ਦੇ ਵਿੱਚ ਚਾਹ ਅਤੇ ਟੋਸਟ ਸਿੰਡਰੋਮ ਕਹੇ ਜਾਣ ਵਾਲੇ ਲੱਛਣ ਦਿਖਾਉਂਦੇ ਹੈ। ਬਜ਼ੁਰਗ ਮਰੀਜ਼ ਹਸਪਤਾਲਾਂ ਦੇ ਵਿੱਚ ਆਇਰਨ ਦੀ ਕਮੀ ਤੇ ਹੋਰ ਸਿਹਤ ਚੁਣੌਤੀਆਂ ਦੇ ਨਾਲ ਆਉਂਦੇ ਰਹਿੰਦੇ ਨੇ, ਸਾਹਮਣਾ ਕਰਦੇ ਹੈ, ਕਿਉਂਕਿ ਉਹਨਾਂ ਦੀ ਖੁਰਾਕ ਸੀਮਤ ਅਤੇ ਘੱਟ ਕੈਲੋਰੀ ਵਾਲੀ ਹੁੰਦੀ ਹੈ। ਜਿਹੜਾ ਵਿਅਕਤੀ ਆਮ ਨੋਰਮਲੀ ਦੋ ਹਜ਼ਾਰ ਤੋਂ ਚੌਵੀ ਸੌ ਕੈਲੋਰੀਆਂ ਖਾਣੀਆਂ, ਤੇ ਉਹ ਬਜ਼ੁਰਗ ਜਿਹੜੇ ਨੇ ਉਹ ਵਿਚਾਰੇ ਇੱਕ ਅੱਧੀ ਜਿਹੜੀ ਚੀਜ਼ ਖਾ ਕੇ ਹੀ ਆਪਣਾ ਢਿੱਡ ਭਰ ਲੈਂਦੇ ਨੇ, ਖੁਰਾਕ ਘੱਟ ਜਾਂਦੀ ਹੈ। ਤਾਂ ਉਹਨਾਂ ਨੂੰ ਬਹੁਤ ਹਾਈ ਜਿਹੜਾ ਪੌਸ਼ਟਿਕ ਖਾਣਾ ਚਾਹੀਦਾ ਹੈ, ਸੁਪਰ ਫੂਡ ਚਾਹੀਦੇ ਨੇ, ਤੇ ਤਾਂ ਕਿ ਉਹਨਾਂ ਦੀ ਘੱਟ ਚੀਜ਼ ਦੇ ਵਿੱਚ ਵੱਧ ਜਿਹੜੇ ਪੌਸ਼ਟਿਕ ਤੱਤ ਹੋਣ। ਅਜਿਹੀ ਨਹੀਂ ਗੱਲ ਹੈ ਕਿ ਮਾਂਸ ਅਤੇ ਡੇਅਰੀ ਉਤਪਾਦ ਦੇ ਸੇਵਨ ਦੇ ਨਾਲ ਜੁੜੀ ਕੋਈ ਨੈਤਿਕ ਸੋਚ ਹੈ, ਬਲਕਿ ਅਜਿਹਾ ਇਸ ਦੇ ਲਈ ਹੈ ਕਿਉਂਕਿ ਜੇਕਰ ਸਾਥੀ ਦੀ ਮੌਤ ਹੋ ਜਾਂਦੀ ਹੈ, ਬੱਚੇ ਦੂਰ ਚਲੇ ਜਾਂਦੇ ਨੇ, ਤਾਂ ਇਕੱਲੇ ਰਹਿਣ ਤੇ ਖਾਣਾ ਬਣਾਉਣ ਦੀ ਪ੍ਰੇਰਨਾ ਦੀ ਘਾਟ ਹੋ ਸਕਦੀ ਹੈ। ਜਿਵੇਂ ਹੁਣ ਇਕੱਲਾ ਬਜ਼ੁਰਗ ਆ ਘਰ ਦੇ ਵਿੱਚ, ਉਹ ਖਾਣਾ ਕਿੱਦਾਂ ਬਣਾਊਗਾ, ਇਹਦਾ ਇੰਨੇ ਲੱਲੇ ਭੱਬੇ ਕਿੱਦਾਂ ਕਰੂਗਾ ਵਿਚਾਰਾ, ਜੇ ਉਹਦੀ ਯਾਦਦਾਸ਼ਤ ਵੀ ਮਾੜੀ ਹੈ ਜਾਂ ਹੋਰ ਸਾਰੀਆਂ ਚੀਜ਼ਾਂ ਤੇ ਕੁਕਿੰਗ ਨਹੀਂ ਕਰ ਸਕਦਾ। ਇਸ ਦੇ ਨਾਲ ਹੀ ਪੋਸ਼ਣ ਦੇ ਨਾਲ ਭਰਪੂਰ ਮਾਂਸ ਅਤੇ ਮੱਛ ਉਤਪਾਦਾਂ ਦੀ ਉੱਚ ਲਾਗਤ ਜਾਂ ਮਾਂਸ, ਮੱਛੀ ਅਤੇ ਡੇਅਰੀ ਉਤਪਾਦਾਂ ਨੂੰ ਖਰੀਦਣ ਦੇ ਲਈ ਸਰੀਰਕ ਤੌਰ ਦੇ ਉੱਤੇ ਬਾਜ਼ਾਰ ਜਾਂ ਦੁਕਾਨ ਪਹੁੰਚਣ ਦੇ ਲਈ ਕਠਿਨਾਈ ਵੀ ਹੁੰਦੀ ਹੈ। ਇਸੇ ਮਜਬੂਰੀ ਦੇ ਕਾਰਨ ਪੌਸ਼ਟਿਕ ਭੋਜਨ ਗਾਇਬ ਹੁੰਦਾ ਜਾ ਰਿਹਾ ਹੈ ਤੇ ਇਹ ਇੱਕ ਬਹਿਸ਼ਕਰਾਂਤ ਚੱਕਰ ਹੋ ਸਕਦਾ ਹੈ ਕਿ ਕੁਝ ਮਾਹਰਾਂ ਦਾ ਕਹਿਣਾ ਇਹ ਵੀ ਹੈ ਕਿ ਸਿੰਡਰੋਮ ਅੰਸ਼ਕ ਤੌਰ ਦੇ ਉੱਤੇ ਨਾ ਸਿਰਫ ਆਰਥਿਕ ਕਾਰਕਾਂ ਦਾ ਨਤੀਜਾ ਹੈ, ਸਗੋਂ ਇਕੱਲਤਾ ਤੇ ਉਦਾਸੀ ਦੀ ਸ਼ੁਰੂਆਤ ਦਾ ਨਤੀਜਾ ਹੈ। ਜਿਵੇਂ ਜਿਵੇਂ ਲੋਕ ਬੁਢਾਪੇ ਬੁੱਢੇ ਹੁੰਦੇ ਜਾਂਦੇ ਨੇ, ਸਰੀਰਕ ਸਿਹਤ ਅਤੇ ਕਮਜ਼ੋਰੀ ਦੇ ਉੱਤੇ ਇਸ ਦਾ ਗੰਭੀਰ ਅਸਰ ਪੈਂਦਾ ਜਾਂਦਾ ਹੈ। ਜੀ ਦੋਸਤੋ, ਇਹ ਸੀ ਜੀ ਜਿਹੜਾ ਪਿਓਰ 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 ਵੈਜੀਟੇਰੀਅਨ ਦੀ ਗੱਲ ਹੋਈ ਹੈ, ਜਿਹਦੇ ਵਿੱਚ ਸ਼ਹਿਦ ਵੀ ਛੱਡਣਾ ਪੈਂਦਾ ਹੈ, ਆਂਡੇ, ਦੁੱਧ ਜਾਂ ਹੋਰ ਸਾਰੀਆਂ ਉਹ ਥੱਲੜੀਆਂ ਕੈਟਾਗਰੀਆਂ ਨੇ, ਤੇ ਜਾਂ ਕੀਟਾਣੂ ਵਗੈਰਾ ਤੋਂ ਦਹੀਂ ਨੂੰ ਜਾਗ ਲਾਇਆ ਜਾਂਦਾ ਜਿਵੇਂ ਕਿ ਦੁੱਧ ਤੋਂ, ਉਹ ਵੀ ਚੀਜ਼ਾਂ ਤਾਂ ਖਤਮ ਹੀ ਹੋ ਜਾਂਦੀਆਂ ਨੇ। ਇੱਥੇ ਤੱਕ ਕਿ ਸ਼ਹਿਦ ਜਾਂ ਕੋਈ ਵੀ ਕੀਟਾਣੂ ਦੇ ਨਾਲ ਕੋਈ ਵੀ ਕਹਿ ਸਕਦੇ ਹਾਂ ਕਿ ਜੇ ਜਿਹੜਾ ਆਪਾਂ ਦੇਖ ਵੀ ਨਹੀਂ ਸਕਦੇ ਸੂਖਮ ਅੱਖਾਂ ਦੇ ਨਾਲ, ਉਸ ਤੋਂ ਤਿਆਰ ਕੀਤੀ ਚੀਜ਼ ਜਿਹੜੀ ਉਹ ਨਹੀਂ ਖਾਂਦੇ। ਪਿਓਰ ਵੈਜੀਟੇਰੀਅਨ ਉਹਨਾਂ ਨੂੰ ਕਹਿੰਦੇ ਆ, Vegan Food ਕਹਿੰਦੇ ਨੇ, ਵੀ ਈ ਜੀ ਤੇ ਉਹਨਾਂ ਨੂੰ ਕਿਹਾ ਜਾਂਦਾ ਜੀ। ਇਹ ਸੀ ਜੀ ਦੋਸਤੋ ਗੱਲਬਾਤ, ਵੀਗਨ ਖਾਣਾ ਕੀ ਹੁੰਦਾ ਹੈ, ਕਿ ਬੁਢਾਪੇ ਦੇ ਵਿੱਚ ਵੀਗਨ ਖਾਣਾ ਜਾਂ ਬਣਨਾ ਅਕਲਮੰਦੀ ਹੈ, ਇਹਦੇ ਬਾਰੇ ਗੱਲਬਾਤ ਸੀ Nick Erickson ਹੁਣਾਂ ਦੀ ਕਲਮ ਤੇ ਮੈਂ ਤੁਹਾਡਾ ਦੋਸਤ Bhupinder Bharaj, Doaba Radio ਦਾ ਮੰਚ।